ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਬਹੁਤ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਭੈਣੇ ਸਕੀਵੀ ਤਾਂ ਤੁਸੀਂ ਦੱਸ ਹੀ ਰਹੇ ਹੋ, ਬਲਾਊਜ਼ ਵੀ ਦੱਸੋ ਵੀ ਕਿੱਦਾਂ ਬਣਾਉਣਾ ਗਾ, ਠੀਕ ਹੈ। ਤਾਂ ਅੱਜ ਆਪਾਂ ਜਿਹੜਾ ਹੈਗਾ ਬਲਾਊਜ਼ ਸਟਾਰਟ ਕੀਤਾ ਹੋਇਆ ਵਾਈਟ ਕਲਰ ਦਾ ਬਲਾਊਜ਼। ਇਹ ਵੈਸਾ ਹੀ ਸਿੰਪਲ ਤਰੀਕੇ ਨਾਲ ਬਣਿਆ ਜਾਊਗਾ, ਬਟ ਇਹਦੇ ਵਿੱਚ ਆਪਾਂ ਵਿੱਚ ਜਿਹੜੇ ਹੈਗੇ ਫਲਾਵਰਸ ਬਣਾਵਾਂਗੇ ਗੁਲਾਬ ਵਾਲੇ, ਤਾਂ ਉਹ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਾਉਣੀ ਆ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਮੈਂ ਜਿਹੜਾ ਹੈਗਾ ਬਾਰਡਰ ਕਿਵੇਂ ਬਣਾਇਆ ਹੋਇਆ ਹੈਗਾ। ਮੈਂ ਬਾਰਡਰ ਜਿਹੜਾ ਬਣਾਇਆ ਹੋਇਆ ਦੋ ਸਿੱਧੇ ਦੋ ਉਲਟੇ, ਦੋ ਸਿੱਧੇ ਦੋ ਉਲਟੇ, ਇਸ ਤਰੀਕੇ ਨਾਲ ਬਣਾਇਆ ਹੋਇਆ ਹੈਗਾ, ਠੀਕ ਹੈ। ਤੇ ਮੇਰੇ ਜਿਹੜੇ ਇੱਥੇ ਫੰਦੇ ਲੱਤੇ ਹੋਏ ਆ, ਮੇਰੇ 80 ਫੰਦੇ ਆ, ਮਤਲਬ 40 ਮੇਰੇ ਜੋਟੇ ਆ, 40 ਜੋਟੇ ਤੇ 80 ਮੇਰੇ ਇੱਥੇ ਫੰਦੇ ਆ, ਠੀਕ ਹੈ। ਮੈਂ ਬਾਰਡਰ ਤਿਆਰ ਕਰ ਲਿਆ। ਬਾਰਡਰ ਕਿਵੇਂ ਤਿਆਰ ਕੀਤਾ ਤੁਸੀਂ ਦੇਖ ਸਕਦੇ ਹੋ, ਦੋ ਸਿੱਧੇ ਦੋ ਉਲਟੇ ਦੋ ਸਿੱਧੇ ਨਾਲ ਤਿਆਰ ਕੀਤਾ ਹੋਇਆ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ, ਇੱਕ ਸਿਲਾਈ ਨਾ ਆਪਾਂ ਸਿੱਧੀ ਬੁਣ ਲੈਣੀ ਆ, ਠੀਕ ਹੈ। ਇੱਕ ਸਿਲਾਈ ਆਪਾਂ ਵੈਸੇ ਸਿੱਧੀ ਬੁਣ ਲੈਣੀ ਆ। ਜਦੋਂ ਆਪਾਂ ਵੀ ਗੁਲਾਬ ਵਾਲਾ ਡਿਜ਼ਾਈਨ ਸਟਾਰਟ ਕਰਨਾ, ਇੱਕ ਸਿਲਾਈ ਆਪਾਂ ਸਿੱਧੀ ਸਿੱਧੀ ਵੈਸੇ ਹੀ ਬੁਣ ਲੈਣੀ ਆ, ਠੀਕ ਹੈ, ਡਿਜ਼ਾਈਨ ਨੂੰ ਬੇਸ ਦੇਣ ਵਾਸਤੇ, ਠੀਕ ਹੈ। ਇਹ ਡਿਜ਼ਾਈਨ 'ਚ ਨਹੀਂ ਆਉਂਦੀ, ਠੀਕ ਹੈ, ਇਹ ਵੈਸੇ ਬੇਸ ਦੇਣ ਵਾਸਤੇ ਆ, ਕਿਉਂਕਿ ਫਿਰ ਇਸ ਤੋਂ ਬਾਅਦ ਨਾ ਆਪਾਂ ਪੱਤੀਆਂ ਬਣਾਉਣੀਆਂ ਹੁੰਦੀਆਂ, ਠੀਕ ਹੈ। ਗੁਲਾਬ ਦੀਆਂ ਆਪਾਂ ਪੱਤੀਆਂ ਵੀ ਬਣਾਵਾਂਗੇ ਤੇ ਉਹਦੇ ਨਾਲ ਨਾ ਉਹ ਜਿਹੜੀਆਂ ਪੱਤੀਆਂ ਉਹ ਬਾਰਡਰ ਦੇ ਵਿੱਚ ਹੀ ਜੀ ਵੜ ਜਾਂਦੀਆਂ, ਮੁੜ ਕੇ ਸਵਾਰ ਕੇ ਉਹ ਦਿਖਦੀਆਂ ਨਹੀਂ ਆ, ਠੀਕ ਹੈ। ਤਾਂ ਕਰਕੇ ਆਪਾਂ ਜਿਹੜੀ ਇੱਕ ਸਿਲਾਈ ਆਪਾਂ ਰਾਈਟ ਸਾਈਡ ਤੋਂ ਸਿੱਧੀ ਬੁਣ ਲਾਂਗੇ ਤੇ ਰੋਂਗ ਸਾਈਡ ਤੋਂ ਆਪਾਂ ਉਲਟੀ ਬੁਣ ਲਾਂਗੇ। ਸਾਰੀ ਇਹ ਜਿਹੜੀ ਹੈਗੀ ਸਿਲਾਈ ਹੈ ਉਹ ਆਪਾਂ ਸਿੱਧੀ ਸਿੱਧੀ ਹੀ ਬਣਾਉਣੀ ਹੈ। ਤਾਂ ਮੈਂ ਇਹ ਸਾਰੀ ਜਿਹੜੀ ਸਿਲਾਈ ਆ ਉਹ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰ ਲੈਣੀ ਆ ਤੇ ਫਿਰ ਤੁਹਾਨੂੰ ਅੱਗੇ ਦਿਖਾਉਣੀ ਆ। ਰੋਂਗ ਸਾਈਡ ਤੋਂ ਇਹ ਸਾਰੀ ਸਿਲਾਈ ਉਹ ਉਲਟੀ ਉਲਟੀ ਬੁਣਨੀ ਆ, ਠੀਕ ਹੈ। ਇਹ ਰਾਈਟ ਸਾਈਡ ਤੋਂ ਆ ਡਿਜ਼ਾਈਨ, ਇਹ ਰਾਈਟ ਸਾਈਡ ਤੋਂ ਹੀ ਸਟਾਰਟ ਹੋਊਗਾ। ਡਿਜ਼ਾਈਨ ਨੂੰ ਬੇਸ ਦੇਣ ਵਾਸਤੇ ਆਪਾਂ ਜਿਹੜੀ ਸਿੱਧੀ ਸਿਲਾਈ ਬੁਣ ਰਹੇ ਹਾਂ, ਠੀਕ ਹੈ। ਇਹ ਮੈਂ ਸਾਰੀ ਸਿਲਾਈ ਜਿਹੜੀ ਸਿੱਧੀ ਸਿੱਧੀ ਆ ਉਹ ਬੁਣ ਕੇ ਕੰਪਲੀਟ ਕਰ ਲੈਣੀ ਹੈ। ਮੈਂ ਸਾਰੀ ਸਿਲਾਈ ਜਿਹੜੀ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰ ਲਈ, ਠੀਕ ਹੈ। ਤਾਂ ਹੁਣ ਮੇਰੀ ਰੋਂਗ ਸਾਈਡ ਤੋਂ ਸਾਰੀ ਸਿਲਾਈ ਜਿਹੜੀ ਉਲਟੀ ਉਲਟੀ ਬਣਾਉਂਗੀ, ਠੀਕ ਹੈ। ਇਸ ਇੱਦਾਂ, ਠੀਕ ਹੈ। ਸਾਰੀ ਸਿਲਾਈ ਜਿਹੜੀ ਹੈਗੀ ਮੈਂ ਉਲਟੀ ਉਲਟੀ ਬਣਾਉਂਗੀ, ਮੈਂ ਉਹ ਕੰਪਲੀਟ ਕਰ ਲੈਣੀ ਹੈ, ਫਿਰ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਦੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ ਮੈਂ ਸਾਰੀ ਸਿਲਾਈ ਕੰਪਲੀਟ ਕਰ ਲਈ। ਇਸ ਤੋਂ ਬਾਅਦ ਮੇਰੇ ਟੋਟਲ ਫੰਦੇ ਜਿਹੜੇ 80 ਆ, ਠੀਕ ਹੈ। ਤਾਂ 80 ਫੰਦੇ ਆ, ਤਾਂ ਠੀਕ ਹੈ। ਹੁਣ ਮੈਂ 8 8 ਤੋਂ ਬਾਅਦ ਮੈਂ ਡਿਜ਼ਾਈਨ ਪਾਉਂਗੀ, ਠੀਕ ਹੈ। 7 ਫੰਦੇ ਮੈਂ ਸਿੱਧੇ ਬਣੂੰਗੀ, 1 2 3 4 5 6 7, 7 ਫੰਦੇ ਸਿੱਧੇ ਬਣੂਗੀ। ਉਸ ਤੋਂ ਬਾਅਦ ਸੈਕਿੰਡ ਕਲਰ ਪੱਤੀ ਬਣਾਉਣ ਵਾਸਤੇ ਐਡ ਕਰੂੰ।
ਠੀਕ ਹੈ, ਕਿਸ ਤਰੀਕੇ ਨਾਲ ਕਰਨਾ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਸੈਕਿੰਡ ਕਲਰ ਐਡ ਕਰ ਲਿਆ, ਇਹਦੇ ਨਾਲ ਇੱਕ ਫੰਦਾ ਸਿੱਧਾ ਬੁਣ ਲਾਂਗੇ। ਠੀਕ ਹੈ, ਧਾਗਾ ਅੱਗੇ ਕਰਕੇ ਇੱਕ ਉਹਦੇ ਵਿੱਚੋਂ ਹੀ ਇੱਕ ਉਲਟਾ ਬੁਣਨਾ, ਧਾਗਾ ਪਿੱਛੇ ਕਰਨਾ, ਉਹਦੇ ਨਾਲ ਹੀ ਇੱਕ ਸਿੱਧਾ ਬਣਾਉਣਾ, ਧਾਗਾ ਅੱਗੇ ਕਰਨਾ, ਉਹਦੇ ਨਾਲ ਹੀ ਇੱਕ ਫੰਦਾ ਉਲਟਾ ਬਣਾਉਣਾ। ਜਦੋਂ ਉਲਟਾ ਬਣਾਉਣਾ ਧਾਗਾ ਅੱਗੇ ਰੱਖਣਾ, ਜਦੋਂ ਸਿੱਧਾ ਬੁਣਨਾ ਧਾਗਾ ਪਿੱਛੇ ਰੱਖਣਾ, ਫਿਰ ਆਪਾਂ ਕੱਢ ਦੇਣਾ। ਠੀਕ ਹੈ, ਧਾਗਾ ਪਿੱਛੇ ਕਰਕੇ 7 ਫੰਦੇ ਸਿੱਧੇ, 1 2 3 4 5 6 7। ਠੀਕ ਹੈ, ਉਸ ਤੋਂ ਬਾਅਦ ਫਿਰ ਆਪਾਂ ਸੈਕਿੰਡ ਕਲਰ ਆਪਦਾ ਲਿਆਉਣਾ। ਠੀਕ ਹੈ, ਇਸ ਤਰੀਕੇ ਨਾਲ ਇੱਕ ਫੰਦਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ ਕਰਾਂਗੇ, ਇੱਕ ਫੰਦਾ ਉਲਟਾ। ਠੀਕ ਹੈ, ਧਾਗਾ ਪਿੱਛੇ ਰੱਖਾਂਗੇ, ਫਿਰ 7 ਫੰਦੇ ਆਪਾਂ ਸਿੱਧੇ ਬੁਣਾਂਗੇ। 1 2 3 4 5 6 7। ਠੀਕ ਹੈ, ਉਸ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਹੈ, ਇੱਕ ਦੇ 4 ਬਣਾਉਣੇ, ਇੱਕ ਸਿੱਧਾ ਧਾਗਾ ਅੱਗੇ ਕਰਕੇ ਇੱਕ ਉਲਟਾ, ਧਾਗਾ ਪਿੱਛੇ ਕਰਕੇ ਇੱਕ ਸਿੱਧਾ, ਧਾਗਾ ਅੱਗੇ ਕਰਕੇ ਇੱਕ ਉਲਟਾ। ਠੀਕ ਹੈ, ਧਾਗਾ ਪਿੱਛੇ ਰੱਖਣਾ, ਫਿਰ 7 ਫੰਦੇ ਸਿੱਧੇ, 1 2। ਇਹ ਨਾ ਜ਼ਿਆਦਾ ਫਿਰ ਕਸ ਨਹੀਂ ਪੈਂਦੀ, ਇਹਨੂੰ ਇਸ ਤਰੀਕੇ ਨਾਲ ਤੁਸੀਂ ਨਾਲ ਨਾਲ ਰੱਖ ਸਕਦੇ ਹੋ। ਇਹਨੂੰ ਇਸ ਤਰੀਕੇ ਨਾਲ ਅੱਗੇ ਕਰ ਲੈਣਾ, ਫਿਰ ਇਸ ਤਰੀਕੇ ਨਾਲ ਇਹਨੂੰ ਅੱਗੇ ਕਰ ਲੈਣਾ, ਫਿਰ ਧਾਗਾ ਜਿਹੜਾ ਆਪਣਾ ਪੱਤੀ ਵਾਲਾ ਨਾ ਨਾਲ ਨਾਲ ਰਹੂਗਾ, ਇਹਦੇ ਨਾਲ ਕਸ ਨਹੀਂ ਪੈਣੀ ਜ਼ਿਆਦਾ। 3 4 5 6 7। ਫਿਰ ਆਪਾਂ ਇੱਕ ਦੇ 4 ਫੰਦੇ ਬਣਾਵਾਂਗੇ, ਇੱਕ ਸਿੱਧਾ, ਇੱਕ ਉਲਟਾ। ਠੀਕ ਹੈ, ਧਾਗਾ ਪਿੱਛੇ ਕਰਕੇ ਫੇਰ ਸਿੱਧਾ, ਧਾਗਾ ਅੱਗੇ ਕਰਕੇ ਫੇਰ ਇੱਕ ਫੰਦਾ ਉਲਟਾ। ਠੀਕ ਹੈ, ਧਾਗਾ ਪਿੱਛੇ ਕਰਾਂਗੇ, 7 ਫੰਦੇ ਆਪਾਂ ਸਿੱਧੇ ਬੁਣਾਂਗੇ, 1 2 3 4 5 6 7। ਠੀਕ ਹੈ, ਅੱਠਵੇਂ ਫੰਦੇ ਤੇ ਫੇਰ ਬਣਾਉਣਾ ਆਪਾਂ ਇਸ ਤਰੀਕੇ ਨਾਲ, 1 2, 3 ਤੇ 4। ਠੀਕ ਹੈ, ਧਾਗਾ ਪਿੱਛੇ ਕਰ ਦੇਣਾ, ਫੇਰ 7 ਫੰਦੇ ਸਿੱਧੇ ਬੁਣਨੇ। 1, 2, 3, 4, 5, 6, 7। ਠੀਕ ਹੈ, ਫਿਰ ਆਪਾਂ ਸੇਮ ਇੱਕ ਦੇ 7 ਫੰਦੇ ਬਣਾਵਾਂਗੇ, ਇੱਕ ਦੇ 4 ਫੰਦੇ ਬਣਾਵਾਂਗੇ। ਇੱਕ ਧਾਗਾ ਅੱਗੇ ਕਰਕੇ 2, 3, ਧਾਗਾ ਅੱਗੇ ਕਰਕੇ 4। ਠੀਕ ਹੈ, ਫਿਰ ਆਪਾਂ 7 ਫੰਦੇ ਸਿੱਧੇ ਬੁਣਾਂਗੇ। 1, 2, 3, 4, 5, 6, 7। ਠੀਕ ਹੈ, ਫਿਰ ਆਪਾਂ ਇੱਕ ਦੇ ਕਿੰਨੇ ਬਣਾਵਾਂਗੇ? 4 ਬਣਾਵਾਂਗੇ। 1, 2, ਧਾਗਾ ਪਿੱਛੇ ਕਰਾਂਗੇ 3, ਧਾਗਾ ਅੱਗੇ ਕਰਾਂਗੇ 4। ਠੀਕ ਹੈ, ਫਿਰ ਆਪਾਂ 7 ਫੰਦੇ ਸਿੱਧੇ ਬੁਣਾਂਗੇ। 7 ਫੰਦੇ ਸਿੱਧੇ ਬੁਣਾਂਗੇ। 1, 2, 3, 4, 5, 6 ਤੇ 7। ਠੀਕ ਹੈ, ਫਿਰ ਆਪਾਂ ਅੱਠਵੇਂ ਫੰਦੇ ਤੇ ਬਣਾਵਾਂਗੇ ਪੱਤੀ। 1, ਧਾਗਾ ਅੱਗੇ ਕਰਾਂਗੇ 2, ਧਾਗਾ ਪਿੱਛੇ ਕਰਾਂਗੇ 3, ਧਾਗਾ ਅੱਗੇ ਕਰਕੇ 4। ਠੀਕ ਹੈ, ਫਿਰ ਆਪਾਂ 7 ਫੰਦੇ ਸਿੱਧੇ ਬਣਾਂਗੇ। 1, 2, 3, 4, 5, 6, 7। ਠੀਕ ਹੈ, ਅੱਠਵੇਂ ਤੇ ਆਪਾਂ ਫਿਰ ਪੱਤੀ ਬਣਾਵਾਂਗੇ। 1, ਧਾਗਾ ਅੱਗੇ ਕਰਾਂਗੇ 2, ਧਾਗਾ ਪਿੱਛੇ ਕਰਾਂਗੇ 3, ਧਾਗਾ ਅੱਗੇ ਕਰਾਂਗੇ 4। ਫਿਰ ਆਪਣੇ ਜਿਹੜੇ ਫੰਦੇ ਰਹਿ ਗਏ ਉਹਨਾਂ ਨੂੰ ਆਪਾਂ ਸਿੱਧੇ ਬੁਣ ਲਾਂਗੇ। ਠੀਕ ਹੈ, 7 8 ਹੀ ਰਹੇ ਹੈ। ਠੀਕ ਹੈ, ਉਹਨਾਂ ਨੂੰ ਸਿੱਧੇ ਬੁਣ ਲਾਂਗੇ। ਸਾਰਿਆਂ ਨੂੰ ਆਪਾਂ ਸਿੱਧੇ ਬੁਣਾਂਗੇ।
ਠੀਕ ਹੈ, ਚੈੱਕ ਕਰ ਸਕਦੇ ਹੋ, 3 6 ਤੇ 3 9 ਜਿਹੜੇ ਹੈਗੇ ਆਪਣੇ ਇਹ ਪੱਤੀਆਂ ਬਣ ਗਈਆਂ। ਹੁਣ ਜਿਹੜੀ ਰੋਂਗ ਸਾਈਡ ਤੋਂ ਸਿਲਾਈ ਹੋਊਗੀ ਨਾ, ਠੀਕ ਹੈ, ਉਹ ਸਾਰੀ ਆਪਾਂ ਉਲਟੀ ਉਲਟੀ ਬੁਣਨੀ ਆ। ਬਟ ਜਦੋਂ ਆ ਤਿੰਨੇ ਫੰਦੇ ਜਿਹੜੇ ਆਪਾਂ ਇੱਕ ਦੇ ਚਾਰ ਫੰਦੇ ਬਣਾਏ ਆ ਉਹ ਆ ਗਏ ਤਾਂ ਉਹ ਕੀ ਕਰਨਾ ਦੱਸਦੇ ਆਪਾਂ, ਠੀਕ ਹੈ। ਸਾਰੀ ਆਪਾਂ ਸਿਲਾਈ ਇਸੇ ਤਰੀਕੇ ਨਾਲ ਹੀ ਆਪਾਂ ਉਲਟੀ ਉਲਟੀ ਬੁਣਨੀ ਹੈ, ਠੀਕ ਹੈ। ਬਾਕੀ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬੁਣਨੀ ਹੈ, ਠੀਕ ਹੈ। ਲੇਕਿਨ ਜਦੋਂ ਆਹ ਚਾਰ ਫੰਦੇ ਹੋਣਗੇ ਨਾ, ਉਦੋਂ ਆਪਾਂ ਇਸ ਤਰੀਕੇ ਨਾਲ ਸਾਰਿਆਂ ਨੂੰ ਉਤਾਰਨਾ, ਬੁਣਨਾ ਨਹੀਂ, ਠੀਕ ਹੈ। ਬਾਕੀ ਸਾਰੀ ਸਿਲਾਈ ਜਿਹੜੀ ਇਸ ਤਰੀਕੇ ਨਾਲ ਉਲਟੀ ਉਲਟੀ, ਤੇ ਜਿਹੜਾ ਇਹ ਵਾਲਾ ਆਪਣੇ ਕੋਲੇ ਹੋਇਆ ਇਹ ਨਾਲ ਨਾਲ ਹੀ ਰੱਖਣਾ, ਬਾਕੀ ਸਾਰੇ ਉਲਟੇ ਉਲਟੇ, ਠੀਕ ਹੈ। ਇਹ ਧਾਗੇ ਨੂੰ ਆਪਾਂ ਨਾਲ ਨਾਲ ਰੱਖਣਾ ਇਸ ਤਰੀਕੇ ਨਾਲ, ਠੀਕ ਹੈ। ਬਾਕੀ ਸਾਰੇ ਉਲਟੇ ਉਲਟੇ, ਠੀਕ ਹੈ। ਜਦੋਂ ਆਹ ਚਾਰ ਆ ਜਾਣ ਇਹਨਾਂ ਨੂੰ ਇਸ ਤਰੀਕੇ ਨਾਲ ਸਕਿੱਪ ਕਰ ਲੈਣਾ, ਬੁਣਨਾ ਨਹੀਂ, ਠੀਕ ਹੈ। ਬਾਕੀ ਸਾਰੇ ਉਲਟੇ ਉਲਟੇ। ਇਸੇ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲੈਂਦੇ ਹਾਂ। ਇਸੇ ਤਰੀਕੇ ਨਾਲ ਮੈਂ ਜਿਹੜੀ ਸਾਰੀ ਸਿਲਾਈ ਹੈ ਉਹ ਉਲਟੀ ਉਲਟੀ ਬੁਣ ਕੇ ਤੇ ਜਿਹੜੇ ਫੰਦੇ ਆਪਾਂ ਇੱਕ ਦੇ ਚਾਰ ਬਣਾਏ ਸੀਗੇ ਉਹ ਆਪਾਂ ਸਕਿੱਪ ਕਰਕੇ, ਮਤਲਬ ਬੁਣੇ ਨਹੀਂ, ਉਹ ਕੰਪਲੀਟ ਕਰ ਲਈ, ਠੀਕ ਹੈ। ਹੁਣ ਕੀ ਕਰਨਾ, ਬਾਕੀ ਸਾਰੇ ਫੰਦੇ ਆਪਾਂ ਸਿੱਧੇ ਬੁਣਨੇ ਆ, ਮਤਲਬ ਆਪਾਂ ਇੱਥੇ 7 ਫੰਦੇ ਸਿੱਧੇ ਬੁਣੇ ਸੀ ਨਾ, ਠੀਕ ਹੈ। ਹੁਣ ਆਪਾਂ ਇੱਥੇ 5 ਫੰਦੇ ਜਿਹੜੇ ਹੈਗੇ ਆ ਸਿੱਧੇ ਬੁਣਾਂਗੇ, 3 4 ਤੇ 5। ਇਸ ਤੋਂ ਬਾਅਦ ਕੀ ਕਰਨਾ, ਜਿਹੜੇ ਆਹ ਦੋ ਫੰਦੇ ਆ ਇਹਨਾਂ ਨੂੰ ਆਪਾਂ ਪਿੱਛੇ ਲੈ ਕੇ ਜਾਵਾਂਗੇ ਤੇ ਜਿਹੜੇ ਆਹ ਦੋ ਆ ਨਾ, ਚਾਰ ਬਣਾਏ ਸੀਗੇ, ਠੀਕ ਹੈ, ਆਹ ਦੋ ਆ ਜਿਹੜੇ, ਇਹਨਾਂ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ, ਇਹਨਾਂ ਦੋਨਾਂ ਨੂੰ ਪਿੱਛੇ ਲੈ ਜਾਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਇਹਨਾਂ ਨੂੰ ਅੱਗੇ ਲਿਆਵਾਂਗੇ ਇਸੇ ਤਰੀਕੇ ਨਾਲ, ਠੀਕ ਹੈ। ਇਸ ਤੋਂ ਬਾਅਦ ਕੀ ਕਰਨਾਗਾ, ਆਹ ਦੋ ਤੇ ਜਿਹੜਾ ਇੱਕ ਆਪਾਂ ਪਿੱਛੇ ਲੈ ਕੇ ਗਏ ਸੀ ਇਹ, ਇਹਨਾਂ ਤਿੰਨਾਂ ਨੂੰ ਸਿੱਧਾ ਬੁਣ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਇਸੇ ਤਰੀਕੇ ਨਾਲ ਸਿੱਧਾ ਬੁਣ ਲੈਣਾ, ਠੀਕ ਹੈ। ਜਿਹੜਾ ਆ ਵਿੱਚ ਆ ਗਿਆ ਉਹਨੂੰ ਆਪਾਂ ਸਿੱਧਾ ਬੁਣ ਲਾਂਗੇ। ਇਸ ਤੋਂ ਬਾਅਦ ਆਪਾਂ ਕੀ ਕਰਨਾਗਾ, ਇੱਥੋਂ ਇੱਕ ਫੰਦਾ ਹੋਰ ਐਡ ਕਰ ਲੈਣਾ ਇੱਥੋਂ, ਠੀਕ ਹੈ। ਇੱਥੋਂ ਆਪਾਂ ਇੱਕ ਫੰਦਾ ਹੋਰ ਬਣਾ ਲੈਣਾ, ਇਹ ਜਗ੍ਹਾ ਤੋਂ, ਠੀਕ ਹੈ, ਇੱਥੋਂ ਇੱਕ ਫੰਦਾ ਹੋਰ ਬਣਾ ਲੈਣਾ। ਇਸ ਤੋਂ ਬਾਅਦ ਜਿਹੜੇ ਆਹ ਦੋ ਫੰਦੇ ਆ ਉਹਨੂੰ ਆਪਾਂ ਅੱਗੇ ਲੈ ਕੇ ਆਵਾਂਗੇ, ਇਹਨਾਂ ਦੋਨਾਂ ਨੂੰ ਪਿੱਛੇ ਲੈ ਕੇ ਜਾਵਾਂਗੇ, ਠੀਕ ਹੈ। ਇਹਨੂੰ ਤੇ ਆਹ ਦੋ ਨੂੰ ਆਪਾਂ ਅੱਗੇ ਲਿਆਵਾਂਗੇ, ਠੀਕ ਹੈ, ਆਹ ਦੋ ਨੂੰ ਆਪਾਂ ਪਿੱਛੇ ਲੈ ਜਾਵਾਂਗੇ ਇਸੇ ਤਰੀਕੇ ਨਾਲ, ਠੀਕ ਹੈ। ਇੱਕ ਇਹਨਾਂ ਚੋਂ ਸਿੱਧਾ ਬੁਣਾਂਗੇ, ਠੀਕ ਹੈ, ਬਾਕੀ ਇਹਨੂੰ ਇਹਦੇ ਨਾਲ ਆਪਾਂ ਬੁਣ ਕੇ ਇਸ ਤਰੀਕੇ ਨਾਲ ਪਿੱਛੇ ਦੀ ਸਿਲਾਈ ਪਾ ਕੇ ਤਿੰਨਾਂ ਦਾ ਇੱਕ ਕਰ ਦਾਂਗੇ, ਠੀਕ ਹੈ। ਚੈੱਕ ਕਰ ਸਕਦੇ ਹੋ ਪੱਤੀ ਜੀ ਆਪਣੀ ਬਣ ਗਈ। ਫੇਰ ਪੰਜ ਫੰਦੇ ਜਿਹੜੇ ਸਿੱਧੇ, 1 2 5 ਨਹੀਂ ਹੁਣ ਘੱਟ ਹੀ ਆਉਣਗੇ ਕਿਉਂਕਿ ਸੈਂਟਰ 'ਚ ਹੈ ਨਾ, ਦੋ ਆਪਾਂ ਇੱਧਰ ਲੈ ਗਏ ਸੀਗੇ, ਲਗਭਗ ਆਪਣੇ ਤਿੰਨ ਫੰਦੇ ਸਿੱਧੇ ਬੁਣੇ ਜਾਣਗੇ, ਠੀਕ ਹੈ, ਤਿੰਨ ਫੰਦੇ ਸਿੱਧੇ ਬੁਣੇ ਜਾਣਗੇ। ਹੁਣ ਸੈਂਟਰ 'ਚ ਹੁਣ ਆਪਣੇ ਤਿੰਨ ਫੰਦੇ ਸਿੱਧੇ ਆਉਣਗੇ, ਠੀਕ ਹੈ। ਆਹ ਦੋ ਫੇਰ ਆਪਾਂ ਪਿੱਛੇ ਲੈ ਕੇ ਜਾਵਾਂਗੇ, ਆਹ ਦੋ ਆਪਾਂ ਅੱਗੇ ਲਿਆਵਾਂਗੇ ਇਸ ਤਰੀਕੇ ਨਾਲ, ਆਹ ਦੋ ਆਪਾਂ, ਠੀਕ ਹੈ, ਅੱਗੇ ਲਿਆਵਾਂਗੇ। ਇਸ ਤੋਂ ਬਾਅਦ ਆਹ ਇੱਕ ਤੇ ਆਹ ਦੋਨੇ, ਇਹਨਾਂ ਤਿੰਨਾਂ ਦਾ ਇੱਕ ਕਰ ਦਾਂਗੇ ਇਸ ਤਰੀਕੇ ਨਾਲ, ਠੀਕ ਹੈ। ਜਿਹੜਾ ਇੱਕ ਹੋਰ ਪਿੱਛੇ ਲੈ ਕੇ ਗਏ ਸੀ ਉਹਨੂੰ ਆਪਾਂ ਸਿੱਧਾ ਬੁਣਾਂਗੇ ਤੇ ਇੱਥੋਂ ਆਪਾਂ ਇੱਕ ਫੰਦਾ ਹੋਰ ਬਣਾਵਾਂਗੇ ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਠੀਕ ਹੈ। ਫਿਰ ਆਪਾਂ ਆਹ ਦੋ ਫੰਦੇ ਜਿਹੜੇ ਪਿੱਛੇ ਲੈ ਕੇ ਜਾਵਾਂਗੇ, ਇੱਧਰੋਂ ਦੋ ਫੰਦੇ ਅੱਗੇ ਲੈ ਕੇ ਆਵਾਂਗੇ, ਠੀਕ ਹੈ, ਇਸ ਤਰੀਕੇ ਨਾਲ ਇੱਕ ਫੰਦਾ ਸਿੱਧਾ ਬੁਣ ਲਾਂਗੇ, ਠੀਕ ਹੈ, ਬਾਕੀ ਤਿੰਨਾਂ ਨੂੰ ਤਿੰਨਾਂ ਦਾ ਇੱਕ ਕਰ ਦਾਂਗੇ, ਠੀਕ ਹੈ। ਚੈੱਕ ਕਰ ਸਕਦੇ ਹੋ ਪੱਤੀ ਆਪਣੀ ਬਣ ਗਈ। ਫੇਰ ਜਿਹੜੇ ਆਪਾਂ ਤਿੰਨ ਫੰਦੇ ਸਿੱਧੇ ਬੁਣਨੇ ਆ, ਠੀਕ ਹੈ। ਉਸ ਤੋਂ ਬਾਅਦ ਫੇਰ ਆਪਾਂ ਕੀ ਕਰਨਾ ਹੈ, ਆਹ ਦੋ ਪਿੱਛੇ ਲੈ ਕੇ ਜਾਵਾਂਗੇ, ਆਹ ਦੋ ਅੱਗੇ ਲਿਆਵਾਂਗੇ, ਆਹ ਦੋਨੇ ਅੱਗੇ ਲੈ ਕੇ ਆਵਾਂਗੇ ਇਸ ਤਰੀਕੇ ਨਾਲ ਤੇ ਤਿੰਨਾਂ ਫੰਦਿਆਂ ਦਾ ਆਪਾਂ ਇੱਕ ਕਰ ਦਾਂਗੇ, ਠੀਕ ਹੈ। ਇਹਨੂੰ ਆਪਾਂ ਸਿੱਧਾ ਬੁਣਾਂਗੇ, ਇੱਥੋਂ ਇੱਕ ਫੰਦਾ ਜਿਹੜਾ ਆਪਾਂ ਹੋਰ ਬਣਾ ਲਾਂਗੇ ਇਸ ਤਰੀਕੇ ਨਾਲ, ਠੀਕ ਹੈ। ਫੇਰ ਆਪਾਂ ਆਹ ਦੋ ਫੰਦੇ ਅੱਗੇ ਲੈ ਕੇ ਆਵਾਂਗੇ, 1 ਤੇ 2, ਆਹ ਦੋ ਪਿੱਛੇ ਲੈ ਕੇ ਆਵਾਂਗੇ। ਠੀਕ ਹੈ, ਇਸ ਤਰੀਕੇ ਨਾਲ ਇਹਨੂੰ ਇੱਧਰ ਹੀ ਰੱਖਣਾ, ਇਹਨੂੰ ਆਪਾਂ ਸਿੱਧਾ ਬੁਣ ਲੈਣਾ। ਠੀਕ ਹੈ, ਫਿਰ ਇਹ ਤਿੰਨਾਂ ਦਾ ਇੱਕ ਕਰ ਦੇਣਾ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਪੱਤੀਆਂ ਬਣਾ ਲੈਣੀਆਂ। ਠੀਕ ਹੈ, ਤਿੰਨ ਆਪਾਂ ਬਣਾ ਲਈਆਂ, ਬਾਕੀ ਆਪਾਂ ਬਣਾਉਣੇ ਆ। ਠੀਕ ਹੈ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ। ਠੀਕ ਹੈ, ਮੈਂ ਸਾਰੀਆਂ ਪੱਤੀਆਂ ਬਣਾ ਲੈਣੀਆਂ, ਇਸੇ ਤਰੀਕੇ ਨਾਲ ਫੋਲੋ ਕਰਦੇ ਜਾਣਾ, ਸਾਰੀਆਂ ਪੱਤੀਆਂ ਬਣਾ ਲੈਣੀਆਂ, ਫਿਰ ਆਪਾਂ ਰੋਂਗ ਸਾਈਡ ਤੋਂ ਦੱਸਦੇ ਹਾਂ। ਇਸੇ ਤਰੀਕੇ ਨਾਲ ਜਿਹੜੀਆਂ ਆਪਾਂ ਸਾਰੀਆਂ ਪੱਤੀਆਂ ਉਹ ਬਣਾ ਲਈਆਂ।
ਹਾਂ ਹਾਂ ਹਾਂ।
ਠੀਕ ਹੈ, ਹੁਣ ਆਪਾਂ ਰੋਂਗ ਸਾਈਡ ਦੱਸਦੇ ਹਾਂ। ਰੋਂਗ ਸਾਈਡ ਸਾਰੀ ਆਪਣੀ ਉਲਟੀ ਉਲਟੀ ਬਣਾਈ ਜਾਊਗੀ।
ਹਾਂ ਹਾਂ।
ਰੋਂਗ ਸਾਈਡ ਜਿੰਨੀ ਵੀ ਬਣੂਗੀ ਆਪਣੀ ਸਾਰੀ ਉਲਟੀ ਉਲਟੀ ਬਣੂਗੀ। ਇਸ ਤਰੀਕੇ ਨਾਲ ਆਪਾਂ ਸਾਰੇ ਫੰਦੇ ਬਣਾ ਲੈਣੇ ਆ। ਠੀਕ ਹੈ,
ਜਾ ਤਾਂ ਆ ਜਾਂਦੀ।
ਆਪਾਂ ਹੁਣ ਕੀ ਕਰਨਾ, ਆਪਾਂ ਜਿਹੜੇ ਹੈਗੇ ਆ ਸਾਰੇ ਫੰਦੇ ਆਪਾਂ ਸਿੱਧੇ ਸਿੱਧੇ ਬੁਣਨੇ ਵੈਸੇ ਤਾਂ।
ਅੱਜ ਤਾਂ ਲੇਟ ਜਾਊਂਗਾ। ਹਾਂ, ਤੇ ਥੋੜ੍ਹਾ ਜਿਹਾ ਕੰਮ ਆ ਥੋੜ੍ਹਾ ਨਾ ਉੱਥੇ ਜਾਣਾ
ਠੀਕ ਹੈ, ਜਿਹੜਾ ਆਪਾਂ ਇੱਕ ਫੰਦਾ ਵਿੱਚੋਂ ਬਣਾਇਆ ਸੀਗਾ ਸੈਂਟਰ 'ਚ, ਉੱਥੇ ਆਪਾਂ ਫਲਾਵਰ ਬਣਾਵਾਂਗੇ।
ਹੋਰ ਸਕੂਲ ਤੇ ਜਾਣਾ। ਉਹ ਨਾ ਤਾਏ ਦੀ ਕੁੜੀ ਡੈਥ ਹੋ ਗਈ ਉੱਥੇ ਜਾ ਕੇ ਆਉਣਾ ਉਹਨਾਂ ਦੇ। ਹਾਂ ਹਾਂ ਹਾਂ।
ਠੀਕ ਹੈ, ਇਸ ਤਰੀਕੇ ਨਾਲ ਇੱਥੋਂ।
ਬਸ ਆਹੀ ਆ ਸਾਡਾ ਕੋਈ ਉਹਨਾਂ ਦਾ ਬੈਠੇ। ਆਊਗਾ। ਹੂੰ।
ਠੀਕ ਹੈ, ਤਾਂ ਆਪਾਂ ਰੈੱਡ ਕਲਰ ਹੈ ਜਿਹੜਾ ਐਡ ਕਰ ਲਿਆ, ਇਹਦੇ ਮੈਂ ਇੱਥੋਂ ਸਿੱਧਾ ਬਣੂੰਗੀ,
ਹਾਂ, ਵਧੀਆ
ਸਿੱਧਾ ਧਾਗਾ ਅੱਗੇ ਕਰਕੇ
ਹੂੰ। ਹਾਂ।
ਇਸ ਤਰੀਕੇ ਨਾਲ 3 ਧਾਗਾ ਅੱਗੇ ਕਰਕੇ, ਫੇਰ 5 ਧਾਗਾ ਅੱਗੇ ਕਰਕੇ 7।
ਹੂੰ। ਹਾਂ।
ਠੀਕ ਹੈ, ਇਸ ਤਰੀਕੇ ਨਾਲ ਦੋ ਦੋ ਕਰਕੇ ਆਪਾਂ 7 ਫੰਦੇ ਬਣ ਗਏ।
ਹਾਂ।
ਹੁਣ ਇਸ ਤਰੀਕੇ ਨਾਲ ਉਲਟਾ ਬਣਾ, ਉਲਟੀ ਜਗ੍ਹਾ ਆ ਜਾਣਾ, ਇਹਨਾਂ ਸਾਰਿਆਂ ਫੰਦਾਂ ਨੂੰ ਉਲਟਾ ਉਲਟਾ ਬੁਣਨਾ।
ਤੇ ਹੋਰ। ਹੂੰ।
1 2
ਹੋਰ ਠੀਕ ਹੈ।
3 4
ਠੀਕ ਹੈ।
5 6
ਹੈਂ।
ਤੇ 7, ਇਸ ਤਰੀਕੇ ਨਾਲ।
ਠੀਕ ਹੈ, ਠੀਕ ਹੈ।
ਠੀਕ ਹੈ, ਫਿਰ ਸਿੱਧੀ ਸਾਈਡ ਤੋਂ ਆ ਜਾਣਾ।
ਹੂੰ। ਚੱਲ।
ਠੀਕ ਹੈ, ਸਿੱਧੀ ਸਾਈਡ ਤੋਂ ਸਾਰੇ ਫੰਦਾਂ ਨੂੰ ਉਤਾਰ ਲੈਣਾ ਇਸ ਤਰੀਕੇ ਨਾਲ। ਦੂਜੀ ਸਿਲਾਈ ਤੇ ਜਿਹੜਾ ਲਾਸਟ ਵਾਲਾ ਫੰਦਾ ਉਹਨੂੰ ਸਿੱਧਾ ਬੁਣ ਲੈਣਾ ਇਸ ਤਰੀਕੇ ਨਾਲ।
ਠੀਕ ਹੈ।
ਹੁਣ ਫਸਟ ਵਾਲੇ ਨੂੰ ਛੱਡ ਕੇ ਬਾਕੀ ਸਾਰੇ ਉੱਪਰ ਦੀ ਸਕਿੱਪ ਕਰਾਂਗੇ
ਹੈਂ। ਨਾ ਯਾਰ।
ਇਸੇ ਤਰੀਕੇ ਨਾਲ।
ਠੀਕ ਹੈ।
ਹਾਂ ਹਾਂ ਵਧੀਆ। ਹਾਂ ਹਾਂ।
ਬਾਕੀ ਸਾਰੇ ਉੱਪਰ ਦੀ ਸਕਿਪ ਕਰ ਦਾਂਗੇ।
ਹੂੰ। ਹੂੰ।
ਚੈੱਕ ਕਰ ਸਕਦੇ ਹੋ ਬਬਲਸ ਦਾ ਜਿਹੜਾ ਫਲਾਵਰ ਆਪਣਾ ਬਣ ਚੁੱਕਿਆ, ਠੀਕ ਹੈ। ਚੈੱਕ ਕਰ ਸਕਦੇ ਹੋ, ਠੀਕ ਹੈ। ਬਾਕੀ ਆਪਾਂ ਉਸੇ ਤਰੀਕੇ ਨਾਲ ਸਾਰੇ ਫੰਦੇ ਆ ਜਿਹੜੇ
ਹਾਂ ਹਾਂ। ਹੂੰ।
ਸਿੱਧੇ ਬਣਾਉਂਦੇ ਜਾਣਾ,
ਬੋਲ। ਹੈਂ? ਬੋਲ ਬੋਲ। ਔਰ ਬਾਪ ਦੇ ਗਿਆ।
ਠੀਕ ਹੈ। ਹੁਣ ਫੇਰ ਇੱਥੋਂ ਦੀ ਆਪਾਂ ਆਹ ਵਾਲੀ ਜਗ੍ਹਾ ਦੀ ਪਾਉਣੀ ਹੈ ਤੇ ਰੈੱਡ ਕਲਰ ਲਿਆਉਣਾ।
ਠੀਕ ਹੈ।
ਇੱਕ ਧਾਗਾ ਅੱਗੇ, ਦੋ ਧਾਗਾ ਅੱਗੇ, ਤਿੰਨ ਹੋ ਗਏ ਸੌਰੀ, ਪੰਜ ਧਾਗਾ ਅੱਗੇ, ਸੱਤ, ਸੱਤ ਬਣਾਉਣੇ ਆ, ਕਿਉਂਕਿ ਜਦੋਂ ਆਪਾਂ ਧਾਗਾ ਅੱਗੇ ਕਰਕੇ ਸਿੱਧਾ ਬੁਣਦੇ ਹਾਂ ਦੋ ਫੰਦੇ ਬਣਦੇ ਆ।
ਬਸ ਬਸ ਜ਼ਰੂਰ। ਮੈਂ ਤਾਂ ਉੱਥੋਂ ਉੱਥੋਂ ਆਉਣਾ।
ਫਿਰ ਇਸ ਤਰ੍ਹਾਂ ਲਿਆਉਣਾ ਉਲਟੀ ਸਾਈਡ ਤੋਂ, ਸਾਰੇ ਫੰਦੇ ਜਿਹੜੇ ਉਲਟੇ ਉਲਟੇ ਬੁਣ ਲੈਣੇ,
ਉੱਥੇ ਦੇਖਦਾ ਹਾਂ। ਹਾਂ, ਉੱਥੇ ਦੇਖਦਾ ਹਾਂ। ਹੂੰ। ਠੀਕ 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 ਹੈ ਜੀ। ਜ਼ਰੂਰ ਜ਼ਰੂਰ ਜ਼ਰੂਰ। ਨਹੀਂ ਨਹੀਂ। ਮੈਂ ਤਾਂ ਯਾਰ ਹੁਣ ਤਾਂ ਟਾਈਮ ਹੀ ਨਹੀਂ ਲੱਗਦਾ, ਕੀ ਕਰਾਂ ਹੁਣ। ਹੁਣ ਦੇਖ ਲਾ। ਇੱਥੇ ਵਿਆਹ ਤੇ ਗਿਆ ਤੋਂ ਬਾਅਦ ਧਰਮਕੋਟ ਵਾਲੀ ਦੂਜੇ ਤੇ ਵਗ ਗਿਆ।
ਠੀਕ ਹੈ। ਇਹ ਸਾਰੇ ਇੱਧਰ ਉਤਾਰ ਲੈਣੇ ਆ,
ਹੈਂ?
ਠੀਕ ਹੈ।
ਹੂੰ, ਦੇਖੂਗਾ।
ਲਾਸਟ ਵਾਲਾ ਫੰਦਾ ਸਿੱਧਾ ਬੁਣ ਲੈਣਾ, ਬਾਕੀ ਸਾਰੇ ਉੱਪਰ ਦੀ ਸਕਿਪ ਕਰ ਦੇਣੇ ਆ,
ਜ਼ਰੂਰ। ਨਹੀਂ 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 ਵੀਰੇ।
ਠੀਕ ਹੈ। ਬਾਕੀ ਸਾਰੇ ਆਪਾਂ ਉੱਪਰ ਦੀ ਇਸੇ ਤਰੀਕੇ ਨਾਲ ਸਕਿਪ ਕਰਦੇ ਜਾਣਾ।
ਠੀਕ ਠੀਕ ਹੈ। ਸਭ ਪਤਾ ਕਿੱਥੇ
ਚੈੱਕ ਕਰੋ ਬਬਲਸ ਫੇਰ ਆਪਣਾ ਬਣ ਗਿਆ ਫਲਾਵਰ, ਆਪਣਾ ਫੇਰ ਬਣ ਗਿਆ।
ਕਿੱਥੋਂ ਲਿਆਇਆ ਸੀ? ਹਾਂ।
ਬਾਕੀ ਸਾਰੇ ਆਪਾਂ ਸਿੱਧੇ ਸਿੱਧੇ ਬੁਣਨੇ, ਇਸੇ ਤਰੀਕੇ ਨਾਲ ਆਪਾਂ ਫਲਾਵਰ ਬਣਾਉਂਦੇ ਜਾਣਾ।
ਅੱਛਾ।
ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾਉਣੀ ਹੈ ਇਹਨਾਂ ਦੀ, ਠੀਕ ਹੈ।
ਅੱਛਾ ਅੱਛਾ।
ਤੁਸੀਂ ਇਸ ਤਰ੍ਹਾਂ ਬਣਾ ਲੈਣੀ ਹੈ,
ਹਾਂ ਹਾਂ। ਠੀਕ ਹੈ, ਚੱਲ ਠੀਕ ਹੈ, ਫਿਰ ਮੈਂ ਬਾਅਦ ਵਿੱਚ ਆਇਆ ਮਾਤਾ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜਾ ਹੈਗਾ ਫਲਾਵਰ ਉਹ ਬਣਾ ਚੁੱਕੇ ਹਾਂ। ਤਿੰਨ ਫਲਾਵਰ ਆਪਾਂ ਤੁਹਾਨੂੰ ਬਣਾ ਕੇ ਦਿਖਾਤੇ ਸੀ, ਹੁਣ ਆਪਾਂ ਸਾਰੇ ਫਲਾਵਰ ਜਿਹੜੇ ਬਣਾ ਚੁੱਕੇ ਹਾਂ, ਚੈੱਕ ਕਰ ਸਕਦੇ ਹੋ। ਇਹ ਆਪਣਾ ਫਰਸਟ ਪਾਰਟ ਸੀ। ਅੱਗੇ ਆਪਾਂ ਕਿੱਦਾਂ ਬਲਾਊਜ਼ ਨੂੰ ਤਿਆਰ ਕਰਨਾ ਗਾ, ਕਿੱਦਾਂ ਕਿੱਦਾਂ ਆਪਾਂ ਮੋਢੇ ਤੇ ਗਲੇ ਦੀ ਗਲਾਈ ਬਣਾਉਣੀ ਆ, ਉਹ ਆਪਾਂ ਤੁਹਾਨੂੰ ਸੈਕਿੰਡ ਪਾਰਟ 'ਚ ਦੱਸਾਂਗੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਬਹੁਤ ਭੈਣਾਂ ਡਿਮਾਂਡ ਕਰ ਰਹੀਆਂ ਸੀ ਜਿਹੜਾ ਹੈਗਾ ਗੁਲਾਬ ਵਾਲਾ Flower ਵਾਲਾ ਡਿਜ਼ਾਈਨ ਆ ਉਹ ਲੈ ਕੇ ਆਓ। ਤਾਂ ਅੱਜ ਆਪਾਂ ਸਪੈਸ਼ਲ ਤੁਹਾਡੀ ਡਿਮਾਂਡ ਤੇ ਗੁਲਾਬ ਵਾਲਾ ਜਿਹੜਾ ਡਿਜ਼ਾਈਨ ਹੈ, ਉਹ ਆਪਾਂ ਸ਼ਾਮ ਨੂੰ ਵੀਡੀਓ ਅਪਲੋਡ ਕਰ ਰਹੇ ਹਾਂ, ਤਾਂ ਸਾਰੇ ਜਾਣੇ ਜ਼ਰੂਰ ਜਾ ਕੇ ਚੈੱਕ ਕਰਿਓ। ਧੰਨਵਾਦ ਜੀ।